ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅੱਜ ਹਲਕਾ ਸਨੌਰ ਵਾਸੀਆਂ ਨੂੰ ਬੇਨਤੀ ਕਰਨਾ ਚਾਹੁੰਦਾ ਬਈ ਅੱਜ ਸਾਡੇ ਹਲਕੇ ਦੇ ਵਿੱਚ ਸੜਕਾਂ ਦਾ ਉਦਘਾਟਨ ਤੇ ਸਟੇਡੀਅਮਾਂ ਦੇ ਉਦਘਾਟਨ ਕਰਕੇ ਆਹ ਛੋਟਾ ਬਹੁਤ ਖੁਸ਼ ਹੋ ਰਿਹਾ ਵੀ ਮੈਂ ਆ ਇੰਨੇ ਕਰੋੜ ਰੁਪਏ ਲੈ ਕੇ ਆਇਆ। ਇਹ
ਹਲਕੇ ਸਨੌਰ ਨੂੰ ਪਿਛਲੇ ਲਗਭਗ 2 ਮਹੀਨਿਆਂ 'ਚ ਕਰੀਬ 100 ਕਰੋੜ ਦੇ ਰੁਪਇਆ ਸਾਡੇ ਹਲਕੇ ਨੂੰ ਦਿੱਤਾ।
ਹਰਮੀਤ ਸਿੰਘ ਦੀ ਬਦੌਲਤ ਸਾਰੇ ਪੈਸੇ ਆਏ ਆ। ਮੇਰੀਆਂ ਮਾਰਾਂ ਮਾਰੀਆਂ, ਜਿਵੇਂ ਆਂਹਦੇ ਵੀ ਸ਼ੇਰਾਂ ਦੀਆਂ ਮਾਰੀਆਂ ਮਾਰੀਆਂ ਤੇ ਕੁੱਤੇ ਕਰਨ ਕਲੋਲਾਂ। ਤੇ ਚਾਹੇ ਭੇਵੇ ਵਾਲੀ ਸੜਕ, ਇਹ ਭੇਵੇ ਵਾਲੀ ਸੜਕ ਮੇਰੀ ਬਦੌਲਤ ਤੇ ਪਲੱਸ ਮੇਰਾ ਛੋਟਾ ਵੀਰ ਗੌਰਵ, ਅਸੀਂ ਦਿਨ ਰਾਤ ਮਿਹਨਤ ਕਰਕੇ ਇਹ ਸੜਕ ਪਾਸ ਕਰਾ ਕੇ ਲਿਆਏ ਸਾਂ। ਠੀਕ ਹੈ, ਅੱਜ ਕੀ ਆਂਹਦੇ ਨੇ, ਵਕਤ ਦੀ ਨਜ਼ਾਕਤ ਤੇ ਸਾਡੇ ਤੇ ਪਰਚੇ ਪਾ ਕੇ ਸਾਨੂੰ ਬਾਹਰ ਭਜਾਇਆ ਗਿਆ, ਅਸੀਂ ਬਾਹਰ ਚਲ ਗਏ ਹਾਂ। ਤੇ ਅੱਜ ਇਹ ਛੋਟਾ ਆਪਣੇ ਆਪ ਨੂੰ ਐਂ ਕਰ ਰਿਹਾ ਵੀ ਮੈਂ ਸਾਰਾ ਕੁਝ ਲੈ ਕੇ ਆਇਆ। ਪੁੱਤ, ਜਿੱਦਣ ਤੂੰ ਲੈ ਕੇ ਆਏਗਾ ਨਾ, ਜਦੋਂ ਤੂੰ ਕੋਈ ਚੀਜ਼ ਪਾਸ ਕਰਾ ਕੇ ਲਿਆਏਗਾ, ਮੈਂ ਤੈਨੂੰ ਸ਼ਾਬਾਸ਼ ਦਊਂਗਾ ਵੀ ਤੂੰ ਕੁਝ ਪਾਸ ਕਰਾ ਕੇ ਲਿਆ। ਅਜੇ ਤੇਰੇ ਵੀਰ ਦੀਆਂ ਮਾਰਾਂ ਮਾਰੀਆਂ ਤੂੰ ਪਾਸ ਕਰ ਰਿਹਾ, ਉਦਘਾਟਨ ਕਰ ਰਿਹਾ। ਮੇਰੀਆਂ ਮਾਰਾਂ ਮਾਰੀਆਂ ਤੇ ਖੁਸ਼ ਨਾ ਹੋ, ਤੂੰ ਕੋਈ ਚੀਜ਼ ਪਾਸ ਕਰਾ ਕੇ ਲਿਆ, ਤੂੰ ਦਿੱਲੀ ਵਾਲਿਆਂ ਦਾ ਚੇਲਾ। ਕਹਿ ਵੀ ਮੈਂ ਆਹ ਚੀਜ਼ ਪਾਸ ਕਰਾ ਕੇ ਲਿਆ ਤੇ ਇਹਦਾ ਮੈਂ ਉਦਘਾਟਨ ਕਰ ਰਿਹਾ। ਆਪਣੇ ਆਪ ਨੂੰ ਤੈਨੂੰ ਸ਼ਰਮ ਆਉਣੀ ਚਾਹੀਦੀ ਵੀ ਇਹ ਮੇਰੀਆਂ ਪਾਸ ਹੋਈਆਂ ਚੀਜ਼ਾਂ ਤੇ ਤੂੰ ਉਦਘਾਟਨ ਕਰਕੇ ਬਹੁਤ ਖੁਸ਼ ਹੋ ਰਿਹਾ। ਮੈਂ ਕੁਝ ਕਹਿਣਾ, ਜਿੱਦਣ ਤੂੰ ਆਪਣੀ ਪਾਸ ਕਰਾ ਕੇ ਲਿਆਏਗਾ, ਉਦਣ ਇੰਨੀਆਂ ਟੀਂਗਾਂ ਮਾਰੀਂ, ਇਹ ਹਰਮੀਤ ਸਿੰਘ ਪਠਾਨ ਮਾਜਰੇ ਦੀਆਂ ਪਾਸ ਹੋਈਆਂ ਚੀਜ਼ਾਂ ਤੇ ਟੀਂਗਾਂ ਨਾ ਮਾਰ। ਇਹ ਹਰ ਇੱਕ ਨੂੰ ਪਤਾ, ਹਲਕੇ ਸਨੌਰ ਵਾਲਿਆਂ ਨੂੰ, ਵੀ ਮੈਂ ਪਾਸ ਕਰਾਈਆਂ। ਤੂੰ ਜਿਹੜਾ ਮੇਰੇ ਨਾਲ ਕੋਈ ਬੰਦਾ ਸਹਿਚਾਰ ਰੱਖਦਾ, ਉਹਦੀਆਂ ਜਿਹੜੀਆਂ ਕੋਈ 2 ਰੁਪਈਏ ਦੇਣੇ, ਤੂੰ ਵੀ ਕਟਾਉਣਾ। ਤੂੰ ਪੁੱਤ ਸਿਆਸਤ ਦੇ ਨਾ ਕਾਬਲ ਹੈਗਾ, ਨਾ ਤੂੰ ਹੋਏਗਾ।
मोगैम्बो खुश हुआ।
ਆਪਣੀਆਂ ਸਰਕਾਰਾਂ ਵੀ ਰਹੀਆਂ ਜੀ ਵਿੱਚ, ਆਪਣੇ ਹਾਲਾਤ ਉਦਾਂ ਦੇ ਉਦਾਂ ਹੀ ਆ। ਇਹਨਾਂ ਨੂੰ ਵੀ ਪਤਾ ਆ, ਸਾਡੇ ਆ ਨਾ ਇਧਰ ਕੋਈ ਸੀਵਰੇਜ ਦਾ ਪ੍ਰਬੰਧ ਆ। ਤੇ ਆਪਾਂ ਇਹਨਾਂ ਨੂੰ ਦੋਸ਼ ਦਿੰਦੇ ਆ ਪੂਰਾ, ਪਰ ਰਹੀਆਂ ਸਰਕਾਰਾਂ ਅਕਾਲੀਆਂ ਦੀ ਵੀ ਰਹੀਆਂ ਓਨੀਆਂ, ਕਾਂਗਰਸ ਦੀ ਵੀ ਓਨੀ ਰਹੀ ਆ। ਕੋਈ ਬੰਨ ਦਾ ਕੋਈ ਕੰਮ ਨਹੀਂ ਹੋਇਆ ਜੀ।
ਸਾਨੂੰ ਦੱਸ ਦਿਓ ਵੀ ਆਹ ਤੁਹਾਡਾ 1 ਰੁਪਈਏ ਦਾ ਕੰਮ ਹੋਇਆ ਹੋਇਆ ਤੇ ਅਸੀਂ ਕਰਕੇ ਗਏ ਆ। ਕੋਈ ਸਰਕਾਰ ਆ ਕੇ ਕਹਿ ਦੇਵੇ।
ਤੁਸੀਂ ਸਾਡੇ ਐਮਪੀ ਹੋ, ਤੁਸੀਂ ਵੀ ਬਣੇ ਹੋਏ ਹੋ। ਹਾਂਜੀ। ਐਮਐਲਏ ਸਾਹਿਬ ਵੀ ਬਣੇ ਹੋਏ ਆ, ਚਾਹੇ ਸਰਕਾਰ ਹੈਗੀ ਚਾਹੇ ਨਹੀਂ ਹੈਗੀ। ਤੁਸੀਂ ਦੱਸੋ ਆਪਦੇ ਲੈਵਲ ਤੇ ਤੁਸੀਂ ਹੁਣ ਕੀ ਕਰਕੇ ਦੋਗੇ?